ਇਕਵੰਜਾ ਹਜ਼ਾਰ।
ਆ ਮੂੰਹ ਹੈਗਾ ਇਕਵੰਜਾ ਹਜ਼ਾਰ ਵਾਲਾ। ਚੱਕੀਓ ਮਾਮੀ, ਚੱਕੀਓ ਮਾਮੀ ਇਕਵੰਜਾ ਹਜ਼ਾਰ ਦੀ।
ਨਾਲੇ ਹੀ ਜਾਂਦਾ ਦੇਣ ਦੇ, ਆ ਜਾ ਤੂੰ ਇੱਧਰ ਨੂੰ।
ਮਾਮੀ ਅੱਗੇ ਵੀਹ ਵਾਰੀ ਬੀੜੀਆਂ ਦੇ ਬੰਡਲ ਪਰ ਸੁਣਾਏ ਆ ਤੇ
ਓਏ ਓਏ, ਇਹ ਨਹੀਂ ਸੀਗੀ।
ਆ ਤਾਂ ਕੂਲ ਲਿਪ ਤੇ ਸੁਣਾ ਦਿੰਦੀ ਆ।
ਓਏ,
ਚਲੋ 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 ਚਲੋ, ਲੋ ਲੋ ਲੱਗੇ ਆ ਦੇਣ, ਛੰਦ ਦਾ ਜਵਾਬ ਦੇਣ ਲੱਗੇ ਆ ਕਿ ਛੰਦ ਪਰਾ ਕੇ ਆਈਏ ਜਾਈਏ, ਛੰਦ ਪਰਾ ਕੇ ਪਰਨਾ,
ਮੇਰੇ ਸ਼ਾਨ ਦਾ ਜਵਾਬ ਦੇ। ਸ਼ਨ ਪਰਾਗੇ ਆਈਏ ਜਾਈਏ, ਸ਼ਨ ਪਰਾਗੇ ਪਰਨਾ।
ਛੰਦ ਪਰਾ ਕੇ ਆਈਏ ਜਾਈਏ, ਛੰਦ ਪਰਾ ਕੇ ਪਰਨਾ।
ਸ਼ਨ ਪਰਾਗੇ ਆਈਏ ਜਾਈਏ, ਛੰਦ ਪਰਾਗੇ ਪਰਨਾ।
ਪੈਸੇ ਸਾਡੇ ਵਿਆਹ ਤੇ ਲੱਗੇ, ਤੁਸੀਂ ਗੂੰ ਖਾ ਕੇ ਮਰਨਾ।
ਓਏ ਮਰ ਜਾਣਾ, ਮੇਰੀ ਗੱਲ ਸੁਣ, ਮੇਰੇ ਸ਼ਾਨ ਦਾ ਕੋਈ ਜਵਾਬ ਨਹੀਂ ਦਿੱਤਾ ਤੂੰ ਚੱਜ ਨਾ।
ਅੱਛਾ ਜੀ,
ਆ ਤੇਰੇ ਕੰਨਾਂ ਵਿੱਚ ਕੀ ਆ?
ਮੈਲ
ਕਢਾ ਕੇ ਆਉਂਦਾ ਫੇਰ। ਆ ਕਹਿ ਰਹੀ ਆ, ਇਹ ਲਾ ਕੇ ਲੈ ਚੱਲੀ, ਤੇਰੇ ਮਾਰਦੀ ਪੰਜ ਸੌ ਜੁੱਤੀ।
ਨਹੀਂ ਤੋਂ ਆ ਕੇ ਇਹ ਵੀਰ ਬੱਲੀਆਂ ਜੀ। ਇੱਕ ਦੋ ਪਿੰਡਿਆ ਤਿੰਨ ਚਾਰ ਬੂਟੇ
ਤੇਰੇ ਨਾਲ ਕੌਣ ਆ?
ਤਾਇਆ ਜੀ।
ਤਾਊ, ਉਹਦੇ ਨਾਂ ਦੀਆਂ ਹਜ਼ਾਰ।
ਹਾਂਜੀ ਹਾਂਜੀ। ਹਾਏ ਓਏ ਤਾਇਆ, ਤੂੰ ਸਾਲਿਆ ਮੁੜ ਕੇ ਨਹੀਂ ਆਇਆ।
ਮਾੜੀ ਗੱਲ ਹੈ।
ਉਹ ਬਿੱਲਿਆ, ਹਾਏ ਓਏ। ਉਹਨਾਂ ਨੇ ਮੰਗੀਆਂ ਲੌਂਗ ਲੈਚੀਆਂ।
ਫੇਰ?
ਮੈਂ ਕਿਹਾ ਤਾਇਆ ਲਾ ਗਿਆ ਟਰੰਕ ਨੂੰ ਜਿੰਦਾ, ਕੁੰਜੀ ਲੈ ਗਿਆ ਨਾਲ, ਤਾਇਆ ਆਊਗਾ ਆ ਕੇ ਦਊਗਾ ਲੌਂਗ ਲੈਚੀਆਂ।
ਅੱਛਾ, ਆਹੋ, ਅੱਛਾ, ਫੇਰ?
ਤੂੰ ਨਾ ਆਇਆ, ਉਹਨਾਂ ਨੇ ਜੁੱਤੀ ਲਾ ਲਈ, ਪੰਜ ਸੌ ਮਾਰ ਕੇ ਗਈਆਂ।
ਅੱਛਾ, ਫੇਰ ਤੂੰ ਮੇਰਾ ਨਾਂ ਲੈਣਾ ਸੀ।
ਜਦ ਮਾਮਾ ਤੇਰਾ ਨਾਂ ਲਿਆ, ਪੰਜ ਸੌ ਹੋਰ ਮਾਰ ਕੇ ਗਈਆਂ।
ਇਹਨਾਂ ਨੂੰ ਕਹਿੰਦੇ ਸਾਰਿਆਂ ਨਾਲੋਂ ਕੁੜੀ ਤੋਰੋ, ਕੰਮ ਮੁਕਾਓ।
ਹਾਏ ਹਾਏ ਓਏ ਤਾਇਆ, ਉਹ ਜੇ ਤੂੰ ਉੱਤੇ ਹੁੰਦਾ ਮੈਂ ਤੇਰੇ ਇੱਕੀ ਸੌ ਵਜਾਣੀ ਸੀ।
ਅੱਛਾ, ਮੇਰੇ ਤੋਂ ਬਹੁਤ ਦੁਖੀ ਆ।
ਹਲ ਹਲ।
ਲਿਆ ਕੁੜੀ ਤੋਰੋ ਫਟਾਫਟ, ਇੰਜੜੀ ਫੜਾਓ।
ਓਏ ਕੁੜੀ ਨਹਾਉਂਦੀ ਆ।
ਕੋਈ ਨਹੀਂ, ਤੁਸੀਂ ਲਿਬੜੀ ਤਿਬੜੀ ਚੱਕ ਲਿਆਓ, ਅਸੀਂ ਵੀ ਰੋਟੀ ਬਣਾਣੀ, ਅਸੀਂ ਕਿਹੜਾ ਉੱਤੇ ਕਦੇ ਡੀਜੇ ਤੇ ਨਚਾਣੀ ਹੈ।
ਆਏ
ਆ ਫੜ ਇੰਜੜੀ।
ਲਿਆਓ ਜੀ। ਉਹ ਆ ਕਿਆ ਕੀਤਾ? ਉਹ ਹੈਲੋ, ਮੇਰੀ ਗੱਲ ਸੁਣ, ਆ ਇੰਜੜੀ ਆ ਕਿ ਮੇਰੇ ਤੇ ਕੱਫਣ ਪਾਣ ਲੱਗੇ ਆ?
ਹਾਂ,
ਓਏ, ਕੋਈ ਗੱਲ ਨਹੀਂ, ਹੋਰ ਦੇ ਦੋ।
ਮਾਮੇ, ਉਹ ਇੰਜੜੀ ਲਾਲ ਹੁੰਦੀ ਆ, ਤੁਸੀਂ ਸਿੱਧਾ ਹੀ ਕੱਫਣ ਪਾਣ ਲੱਗ ਪਏ।
ਆ ਚੱਕ।
ਲਿਆਓ ਇੰਜੜੀ। ਹੈਲੋ ਭਾਜੀ, ਉਰੇ ਆ, ਗੱਲ ਸੁਣੋ।
ਹਾਂਜੀ ਹਾਂਜੀ,
ਇਹ ਆ ਕਾਲਾ ਕੱਪੜਾ ਮੇਰੇ ਤੇ ਪਾਤਾ, ਮੈਂ ਛੰਨੀ ਮੰਗਣ ਚੱਲਿਆ ਆ।
ਕੋਈ ਗੱਲ ਨਹੀਂ, ਹੋਰ ਦੇ ਦੇ, ਹੋਰ ਫੜਾ ਦੋ ਹੋਰ।
ਇੰਜੜੀ ਦਿਓ, ਇੰਜੜੀ ਦਿਓ।
ਆ ਪਕੜ ਫੇਰ।
ਲਿਆਓ ਜੀ। ਆ ਇੰਜੜੀ ਮੈਨੂੰ ਐਦਾਂ ਪਾਤੀ ਜਿੱਦਾਂ ਮੈਂ ਬਾਬਾ ਬਾਲਕ ਨਾਥ ਤੇ ਚੱਲਿਆ ਹੁੰਨਾ।
ਉਹ ਕੋਈ ਗੱਲ ਨਹੀਂ, ਤੂੰ ਇੰਜੜੀ ਤੋਂ ਕੀ ਲੈਣਾ ਯਾਰ, ਤੈਨੂੰ ਤਾਂ ਕੁੜੀ ਚਾਹੀਦੀ ਆ।
ਲਾਲ ਨੀ। ਚਲੋ ਕੁੜੀ ਤੋਰੋ ਤੁਸੀਂ।
ਆ ਲਿਆਓ ਫਟਾਫਟ, ਆ ਫੜਾਓ ਪੱਲਾ ਫੜਾਓ,
ਆ ਲੈ ਲੈ ਫੇਰ।
ਆ ਲਿਆ। ਆ
ਲਿਆ ਲਿਆਓ ਕੁੜੀ। ਓਏ ਕੀ ਹੋ ਗਿਆ
ਮੁਸ਼ਕ ਤਾਂ ਲੈ ਲੈਣ ਦੇ ਮੈਨੂੰ।
ਤੈਨੂੰ? ਬਹੁਤ ਮੁਸ਼ਕ ਆਉਂਦੀ ਐ ਚੋਂ, ਕਿਤੇ ਮਾਮਾ ਬੇਹੋਸ਼ ਨਾ ਹੋ ਜੇ।
ਹਾਏ!
ਓ ਉਰੇ ਆ, ਉਰੇ ਆ ਕੀ ਹੋ ਗਿਆ ਤੈਨੂੰ?
ਕੁੜੀ ਦਾ ਵਿਆਹ ਨਾ ਕਰੋ, ਕਿਸੇ ਸਿਆਣੇ ਨੂੰ ਦਿਖਾਲ ਕੇ ਤੇ ਚੀਜ਼ਾਂ ਕਢਾਓ।
ਉਹ ਉਰੇ ਤਾਂ ਕੀ ਹੋਇਆ? ਉਹ ਮੂਰਖਾ, ਜਦੋਂ ਕੁੜੀਆਂ ਸਹੁਰੇ ਘਰ ਪਹਿਲੀ ਵਾਰ ਜਾਂਦੀਆਂ ਤੇ ਰੋਂਦੀਆਂ ਹੁੰਦੀਆਂ।
ਏਦੇ ਰੋਂਦੀਆਂ ਆ ਜਾ ਆਪਾਂ ਵੀ ਰੋਈਏ।
ਆਹੋ।
ਹਾਏ
ਉਹ ਤੈਨੂੰ ਕੀ ਜਦੋਂ ਉਹ ਤੇ ਚੱਲੀ ਆਪਣੇ ਮਾਂ ਪਿਓ ਛੱਡ ਕੇ, ਭੈਣ ਭਰਾ ਸਖੀ ਸੰਬੰਧੀ ਰਿਸ਼ਤੇਦਾਰਾਂ ਨੂੰ ਛੱਡ ਕੇ ਚੱਲੀ ਤਾਂ ਰੋਂਦੀ, ਤੂੰ ਕੱਲੇ ਕੀਰਨੇ ਪਾਣਾ।
ਇਹਨੇ ਮੇਰੇ ਜਾਂਦੇ ਦੇ ਛੜਾ ਦੇਣੇ।
ਲੈ ਲੈ ਦੱਸ
ਹਾਏ ਨੀ ਮੈਂ ਚੱਲੀ, ਨੀ ਮੇਰੀਏ ਮਾਏ, ਨੀ ਮੈਂ ਚੱਲੀ।
ਇਹ ਬੀਬਾ ਏਦਾਂ ਕਰ, ਤੂੰ ਰਹਿਣ ਦੇ, ਪਹਿਲਾਂ ਆਪਣੀ ਮਾਂ ਨੂੰ ਤੋਰ ਦੇ।
ਓਏ
ਓਏ ਆ ਫੜ।
ਹੈ ਪਿੱਛੇ ਹੀ ਆ ਜੀ।
ਆਹੋ।
ਇਹ ਕੁੜੀ 'ਚ ਚੀਜ਼ਾਂ ਤਾਂ ਨਹੀਂ ਆਉਣੀਆਂ?
ਨਹੀਂ ਆਉਂਦੀਆਂ, ਆ ਜਾ।
ਆ ਕੁੜੀ ਨੇ ਚੀਕ ਤਾਂ ਏਦਾਂ ਮਾਰੀ ਜਿੱਦਾਂ ਦਰਵਾਜ਼ੇ 'ਚ ਹੱਥ ਆ ਗਿਆ ਹੁੰਦਾ ਹੈ।
ਹਾਏ ਚੱਲੀ ਵੇ ਮੇਰੇ ਬਾਬਲਾ ਵੇ ਮੈਂ ਚੱਲੀ।
ਕੀ ਹੋਇਆ ਓਏ?
ਚੱਕੀਆਂ ਬੂਬਲ ਦੀ ਆ ਬਾਬਲ ਦੀ ਨਾ, ਬਾਬਲ ਨੂੰ ਨਹੀਂ ਪਤਾ ਹੈਗਾ ਵੀ ਸ਼ੇਰ ਦੇ ਮੂੰਹ 'ਚ ਵੀ ਬਾਂਹ ਆਣੀ ਆ।
ਓਏ ਬਾਬਲ, ਆਹੋ ਸ਼ੇਰ ਦੇਖ ਲਾ।
ਨਹੀਂ ਮੈਂ ਵੀ ਰੋਟੀ ਪਕਾ ਕੇ ਦੇਣੀ ਆ।
ਅੱਛਾ
ਹੋਰ ਕਿਆ।
ਹਾਏ ਵੇ ਚੱਲੀ ਵੇ ਮੇਰੇ ਤਾਇਆ ਵੇ ਮੈਂ ਚੱਲੀ। ਗੋਰਖਿਆ
ਤਾਇਆ ਤਾਂ ਮੇਰੇ ਨਾਲ ਹੀ ਆ। ਇਹ ਕੁੜੀ ਦਾ ਤਾਇਆ ਹੈਗਾ ਆ
ਹੈਗਾ ਆ,
ਗੋਰਖਾ ਪਿੱਛੇ ਬੈਠਾ ਉਹ
ਹੈ ਜੀ।
ਹੈਗਾ ਹੈਗਾ।
ਦੇ।
ਇਹ ਸਤਿ ਸ੍ਰੀ ਅਕਾਲ ਭਾਜੀ, ਦਾਜ ਲੈ ਕੇ ਆ ਜਿਓ ਕੱਲ ਨਾਲ ਹੀ।
ਕੋਈ ਨਹੀਂ। ਹਾਏ ਵੇ ਮੈਂ ਚੱਲੀ ਇਸ ਪਿੰਡ ਦੇ ਸੋਹਣਿਆ ਸੋਹਣਿਆ ਮੁੰਡਿਓ ਵੇ ਮੈਂ ਚੱਲੀ।
ਅਰੇ ਹੋ ਜਾ,
ਓਏ ਓਏ ਉਹ ਖੜ ਜਾ, ਉਹ ਖੜ ਜਾ।
ਅਰੇ ਹੋ ਜਾ, ਮੈਂ ਤੇਰਾ ਢਿੱਡ ਪਾੜ ਦੇਣਾ ਤੇਰਾ ਮੈਂ।
ਉਹ ਕੀ ਹੋਇਆ ਕੀ ਆ?
ਅਰੇ ਹੋ ਜਾ।
ਆ ਤਾਂ ਤੈਨੂੰ ਦੱਸਾਂ,
ਕੀ ਗੱਲ ਹੋਈ?
ਉਹ ਦੇਖ ਤੇਰੀ ਮਾਂ ਕਿਆ ਕਹਿੰਦੀ ਆ, ਕਹਿੰਦੀ ਚੱਲੀ ਪਿੰਡ ਦੇ ਸੋਹਣੇ ਸੋਹਣੇ ਮੁੰਡਿਓ ਮੈਂ ਚੱਲੀ।
ਕੀ ਕਹਿੰਦੀ ਆ? ਓਏ ਮੂਰਖਾ ਉਰੇ ਆ।
ਇੱਧਰ ਆ ਤੈਨੂੰ ਦੱਸਾਂ ਜਰਾ।
ਸਾਲਿਆ ਅਜੇ ਘਰੇ ਗਈ ਨਹੀਂ, ਮੁੰਡੇ ਪਹਿਲੇ ਸੱਦਣ ਲੱਗ ਪਈ ਆ।
ਓਏ ਮੇਰੀ ਗੱਲ ਸੁਣ, ਜਿਹੜੇ ਪਿੰਡ ਦੇ ਮੁੰਡੇ ਹੁੰਦੇ, ਮਹੱਲੇ ਦੇ ਮੁੰਡੇ ਹੁੰਦੇ, ਤੈਨੂੰ ਪਤਾ ਕੌਣ ਹੁੰਦੇ ਆ?
ਕੌਣ ਹੁੰਦੇ ਆ?
ਉਹ ਭਰਾ ਹੁੰਦੇ ਨੇ, ਭਰਾ।
ਹੁਣ ਜੈਂਡਰ ਚੇਂਜ ਹੋ ਗਏ ਆ।
ਉਹ ਕਿੱਦਾਂ?
ਟ੍ਰਾਂਸਜੈਂਡਰ
ਉਹ ਕਿੱਦਾਂ?
ਕਿੱਡੀ ਚੱਕ ਹੋਈ ਜੋ ਆ।
ਟ੍ਰਾਂਸਜੈਂਡਰ ਹੋ ਗਏ। ਤੂੰ ਹੱਥ ਲਾ ਕੇ ਤਾਂ ਦੇਖ ਮੇਰੀ ਕੁੜੀ ਨੂੰ, ਦੱਸਾਂ ਜਰਾ।
ਉਹ ਪਹਿਲੇ ਹੁੰਦਾ ਸੀਗਾ ਭਰਾ ਜੀ, ਹੁਣ ਤਾਂ ਤਾਏ ਕੀ ਕੁੜੀ ਚਾਚੇ ਕਾ ਕੋੜਾ, ਸਿੱਧੀ ਜਾ ਕੇ ਚੰਡੀਗੜ੍ਹ ਕੋਰਟ ਮੈਰਿਜ ਹੁੰਦੀ ਆ।
ਆ ਸੱਚੀ ਗੱਲ, ਕੱਲ ਜੁਗ ਆ ਗਿਆ, ਪਰ ਤੈਨੂੰ ਲੈ ਕੇ ਜਾਣੀ ਪੈਣੀ ਆ ਜਿੱਦਾਂ ਦੀ ਵੀ ਆ।
ਕਿੱਡੀ ਚੱਕ ਹੋਏ ਆ।
ਲੈ ਕੇ ਜਾਣੀ ਕਿ ਨਹੀਂ?
ਨਹੀਂ ਜਾਣੀ ਆ ਜੀ, ਜਾਣੀ ਆ। ਮਸੀ ਮਸੀ ਤੇ ਇੱਕੋ ਇੱਕ ਵਹੁਟੀ ਜੋੜਨ ਲੱਗੀ ਆ।
ਚੱਲ
ਲੈ ਬਈ ਮਸੀ ਮਸੀ ਮੁੰਡੇ ਸਾਡੇ ਦਾ ਵਿਆਹ ਹੋਇਆ।
ਤਾਂ ਮੈਨੂੰ ਚੁੰਨੀ ਕਾਹਦੇ ਪਾਈ ਜਾਂਦੇ, ਮੈਂ ਨੱਚਣਾ ਸਿੱਖਣਾ ਆ। ਇਹ ਹੈਲੋ ਉਰੇ ਆ, ਆ ਪਿੱਛੇ ਕਿਆ ਕੀਤਾ
ਆ ਕੀ ਗੱਲ ਆ? ਕੁੜੀ ਆ, ਕੁੜੀ
ਹੈ ਜੀ? ਆ ਐਦਾਂ ਪੱਲਾ ਫੜਾਈ ਦਾ।
ਹੋਰ ਕਿੱਦਾਂ ਫੜਾਈ ਦਾ?
ਆ ਦੇਖ ਲਓ ਜਿੰਨੇ ਸਿਆਣੇ ਬੈਣੇ ਚਿੱਟੀਆਂ ਦਾੜੀਆਂ ਵਾਲੇ ਬੁੜੇ ਸਾਡੇ ਬੈਠੇ ਆ।
ਆ ਬੈਠੇ ਆ।
ਅੱਗੇ ਕਿਤੇ ਨਾ ਬੁੜੇ ਵਿਆਹ ਕਰਦੇ ਹੁੰਦੇ ਸੀ, ਕਿਤੇ ਘੁੱਟ ਘੁੱਟ ਕੇ ਗੱਠਾਂ ਦੇਣੀਆਂ।
ਸੱਚੀ ਗੱਲ ਆ।
ਮਾਸਾਂ ਕਦੇ ਤੀਵੀਂ ਆਦਮੀ ਦੀ ਲੜਾਈ ਵੀ ਹੋ ਜਵੇ, ਆ ਹੁਣ ਪੱਲਾ ਏਦਾਂ ਫੜਾ ਦਿੰਦੇ ਆ, ਅਗਲੀ ਦਾ ਜਿੱਥੇ ਦਿਲ ਕਰੇ ਉੱਥੇ ਹੀ ਛੱਡ ਦੇਵੇ।
ਆ ਸੱਚ ਵਿਆਹ ਹੋਇਆ।
ਵਿਆਹ ਤਾਂ ਹੋਇਆ, ਲੋਕਾਂ ਦੇ ਵਿਆਹਾਂ 'ਚ ਕਿੰਨੇ ਕਿੰਨੇ ਦਾ ਸ਼ਗਨ ਪਾਇਆ।
ਮੇਰੀ ਗੱਲ ਸੁਣਨ ਵਾਲੇ, ਤੇਰੇ ਪੇ ਨੇ ਜਿੰਨੇ ਵੀ ਪਿੰਡ ਦੇ ਵਿੱਚ ਵਿਆਹ ਹੋਏ ਆ, ਕਿਸੇ ਨੂੰ ਇੱਕੀ ਸੌ, ਕਿਸੇ ਨੂੰ ਇਕੱਤੀ ਸੌ, ਕਿਸੇ ਨੂੰ ਇਕਵੰਜਾ ਸੌ, ਕਿਸੇ ਨੂੰ ਗਿਆਰਾਂ ਸੌ,
ਆਹੋ, ਕਿਸੇ ਦੇ ਜਨਮ ਦਿਨ ਤੇ, ਕਿ, ਕਿ, ਕਿਸੇ ਦੀ ਰਿਸੈਪਸ਼ਨ ਪਾਰਟੀ ਤੇ।
ਆ ਸਾਰਿਆਂ ਨੂੰ ਸ਼ਗਨ ਪਾਇਆ ਆ। ਉਹ ਤੇਰਾ ਵਿਆਹ ਤਾਂ ਤੇਰੇ ਵਿਆਹ ਦਾ ਤਾਂ ਖਰਚਾ ਇੱਦਾਂ ਨਿਕਲਣਾ ਚਾਹੀਦਾ, ਬਹੁਤ ਸ਼ਗਨ ਦਿੱਤਾ ਤੇਰੇ ਪੇ ਨੇ।
ਬਿਲਕੁਲ ਬਿਲਕੁਲ।
ਹੁਣ ਅਸੀਂ ਦੇਖਣਾ ਕਿ ਜਿਨ੍ਹਾਂ ਜਿਨ੍ਹਾਂ ਨੂੰ ਤੇਰੇ ਪੇ ਨੇ ਸ਼ਗਨ ਪਾਇਆ, ਤੈਨੂੰ ਕਿੰਨਾ ਕੁ ਪਾਉਂਦੇ ਆ।
ਆ ਚੱਲ ਠੀਕ ਹੈ।
ਦੇਖਦੇ ਆ। ਲਓ ਜੀ, ਸ਼ਗਨ ਜ਼ਰੂਰ ਪਾਉਣਾ। ਓ ਧੀਏ ਪਿਆਰੀਏ, ਧੀਏ ਪਿਆਰੀਏ, ਲਾਡਾਂ ਨਾਲ ਪਾਲੀਏ ਨੀ ਹੈ, ਤੇ ਮੇਰੀ ਗੱਲ ਦਾ ਇੱਕ ਖਿਆਲ ਰੱਖੀ।
ਧੀਏ ਪਿਆਰੀਏ, ਧੀਏ ਪਿਆਰੀਏ ਨੀ, ਮੇਰੀ ਇੱਕ ਗੱਲ ਦਾ ਧਿਆਨ ਰੱਖੀ।
ਤੀਜੇ ਪਿਆਰੀ ਏ
ਰਾਜੀ ਰਹਿ।
ਧੀਏ ਪਿਆਰੀਏ ਨੀ, ਇਹ ਗੱਲ ਯਾਦ ਰੱਖੀ, ਇਸ ਗੱਲ ਦਾ।
ਜੋ ਵੀ ਸ਼ਰਧਾ ਹੈ, ਆਪਣੇ ਘਰ ਪਰਿਵਾਰ ਦੀ ਸੁੱਖ ਸ਼ਾਂਤੀ ਮੰਗਦੇ ਹੋਏ, ਆਪਣੇ ਬੱਚਿਆਂ ਦੀ ਸੁੱਖ ਸ਼ਾਂਤੀ ਮੰਗਦੇ ਹੋਏ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਘਾਟਾ ਹੈ, ਸੋ ਨਾਲ ਦੀ ਨਾਲ ਇਹ ਬਾਬਾ ਜੀ ਦੀ ਜੋਤ ਆ ਰਹੀ ਹੈ ਪੰਡਾਲ ਦੇ ਵਿੱਚ। ਸੋ ਸਾਰੀ ਸੰਗਤ ਨੂੰ ਕਿ ਜੋ ਵੀ ਤੁਹਾਡੇ ਕੋਲ ਸ਼ਰਧਾ ਹੈ, ਤਿਲ ਫੁੱਲ ਜੋ ਵੀ ਸਰਦਾ ਹੈ, ਆਪਣੇ ਘਰ ਪਰਿਵਾਰ ਦੀ ਬੱਚਿਆਂ ਦੀ ਸੁੱਖ ਸ਼ਾਂਤੀ ਮੰਗਦੇ ਹੋਏ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਘਾਟਾ ਹੈ ਜਾਂ ਕਿਸੇ ਦਾ ਕੋਈ ਕੰਮ ਨਹੀਂ ਬਣਦਾ ਜਾਂ ਕੰਮ 'ਚ ਵਿਘਨ ਆਉਂਦੀ ਹੈ, ਸੋ ਬਾਬਾ ਸਿੱਧ ਬਲੀ ਸਰਕਾਰਾਂ ਦਾ ਨਾਮ ਲੈ ਕੇ ਇਸ ਜੋਤ ਦੇ ਵਿੱਚ ਅਰਪਣ ਕਰ ਦਿਓ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਣਗੀਆਂ। ਸੋ ਨਾਲ ਦੀ ਨਾਲ ਇਹ ਡਾਂਸ ਡਾਂਸ ਦੀਆਂ ਛੋਟੀਆਂ ਛੋਟੀਆਂ ਹਾਜ਼ਰੀਆਂ, ਉਸ ਦੇ ਨਾਲ ਹੀ ਬਾਬਾ ਜੀ ਦਾ ਸਿਹਰਾ। ਸੋ ਸਿਹਰੇ ਤੋਂ ਬਾਅਦ ਸਸਾਂਗ ਸ਼੍ਰੀ ਭੋਲੇਨਾਥ ਮਾਂ ਪਾਰਵਤੀ ਸਾਂਗ ਸਾਡੇ ਭਗਤ ਜੀ ਵਰਨ ਲੈ ਕੇ ਆਣਗੇ। ਸੋ ਛੋਟੀਆਂ ਛੋਟੀਆਂ ਹਾਜ਼ਰੀਆਂ ਬੜੇ ਪਿਆਰ ਨਾਲ ਤੱਕੋ। ਮੈਡਮ ਰਮਨ ਖੰਨਾ।
ਆਹ ਹਾਂ, ਲਓ ਵੀ ਤਾੜੀ ਲਗਾਓ ਇੱਕ ਵਾਰੀ ਬਾਬਾ ਜੀ ਦੇ ਨਾਂ ਤੇ ਸਾਰੀ ਸੰਗਤ। ਇਹ ਸਨ ਮੈਡਮ ਰਮਨ ਖੰਨਾ ਜੀ, ਆ ਤੁਹਾਡੀ ਸੇਵਾ 'ਚ ਛੋਟੀ ਜਿਹੀ ਹਾਜ਼ਰੀ ਲਗਾ ਕੇ ਗਏ ਨੇ। ਤੇ ਨਾਲ ਦੀ ਨਾਲ ਮੈਡਮ ਲਵਲੀ ਚੰਡੀਗੜ੍ਹ ਸ਼ਹਿਰ। ਆਹ ਕਿਆ ਬਾਤ ਆ, ਤਾੜੀ ਲਗਾ ਦਿਓ ਇੱਕ ਵਾਰੀ ਜ਼ੋਰ ਦੇ ਨਾਲ। ਮੈਡਮ ਰੂਹੀ ਜੀ ਅਗਲੀ ਹਾਜ਼ਰੀ ਦੇ ਨਾਲ ਜੋਤ ਫੜਾ ਦਿਓ ਉਹਨਾਂ ਨੂੰ। ਆ ਤੱਕੋ ਬੜੇ ਪਿਆਰ ਸਤਿਕਾਰ ਦੇ ਨਾਲ ਮੈਡਮ ਰੂਹੀ। ਆਨਾ ਹੋ ਗਈ, ਤਾੜੀ ਲਗਾ ਦਿਓ ਨਿੱਕੀ ਜਿਹੀ ਕੁੜੀ ਦੇ ਨਾਂ ਤੇ। ਹਾਂ, ਸੋ ਤੱਕੋ ਬੜੇ ਪਿਆਰ ਨਾਲ ਅਗਲੀ ਹਾਜ਼ਰੀ ਦੇ ਨਾਲ madam Noor Phagwara and madam Ishu Nawanshahr, Punjabi ਭੰਗੜੇ ਦੇ ਨਾਲ।
ਹੈਲੋ, ਬੇਨਤੀ ਕਰਦੇ ਆਂ ਭਾਜੀ, ਸਾਂਗ ਆ ਰਿਹਾ ਇਧਰੋਂ, ਮੈਂ ਬਾਰ-ਬਾਰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਰਸਤੇ ਨੂੰ ਖਾਲੀ ਕਰ ਦਿਓ। ਇਹਦੇ ਵਿੱਚ ਤੁਹਾਡਾ ਵੀ ਭਲਾ ਹੈ, ਭਗਤਾਂ ਦਾ ਵੀ ਭਲਾ ਹੈ। ਇਹ ਰਸਤਾ ਭਾਜੀ ਆਪਣੇ ਕੋਲ ਦੇਖੋ ਬਹੁਤ ਵੱਡਾ ਪੰਡਾਲ ਹੈ, ਜੇ ਤੁਸੀਂ ਐਡਜਸਟ ਹੋ ਕੇ ਬੈਠ ਜਾਓ ਤਾਂ ਬੜੀ ਮਿਹਰਬਾਨੀ ਹੋਵੇਗੀ।
ਹੈਲੋ ਹੈਲੋ, ਹਾਂਜੀ, ਸਾਰਿਆਂ ਨੂੰ ਬੇਨਤੀ ਆ ਕਿ ਸਾਂਗ ਆ ਰਿਹਾ ਕਿ ਸਾਈਡ ਤੇ ਹੋ ਜਾਓ।
ਸੋ ਸਾਂਗ ਸ਼ਿਵ ਭੋਲੇਨਾਥ ਮਾਂ ਪਾਰਵਤੀ।
ਹਾਂਜੀ, ਜਿਹੜੇ ਵੀ ਰਸਤੇ ਵਿੱਚ ਖੜੇ ਆ।
ਰਮਨ ਰਮਨ ਬਾਅਦ ਚ ਜਾਈ, ਬਾਅਦ ਚ।
ਹਾਂਜੀ, ਬਾਬਾ ਸਿੱਧ ਚਾਨੋ ਮਹਾਰਾਜ ਜੀ ਦਾ ਸਾਂਗ ਤਾਜ਼ਾ ਹੋ ਰਿਹਾ ਔਰ ਸਾਲ ਦੇ ਵਿੱਚ ਸਾਂਗ ਆ ਰਿਹਾ। ਜਿਹੜੇ ਆ ਸੰਗਤਾਂ ਰਸਤੇ ਦੇ ਵਿੱਚ ਖੜੀਆਂ, ਉਹ ਸਾਈਡ ਤੇ ਨੂੰ ਹੋ ਜਾਓ ਜੀ, ਬੜੀ ਮਿਹਰਬਾਨੀ।
ਸੋ ਸਾਂਗ ਸ਼ਿਵ ਭੋਲੇਨਾਥ ਮਾਂ ਪਾਰਵਤੀ ਸਾਂਗ, ਇਹਦੇ ਵਿੱਚ ਦੱਸਿਆ ਗਿਆ ਸਤਯੁਗ ਦੀਆਂ ਔਰ ਕਲਯੁਗ ਦੀਆਂ ਗੱਲਾਂ, ਆਉਣ ਵਾਲੇ ਸਮੇਂ ਆਉਣ ਵਾਲੇ ਸਮੇਂ 'ਚ ਕੀ ਹੋਣਾ ਹੈ ਉਹਦੇ ਬਾਰੇ ਵਿਆਖਿਆ ਕੀਤੀ ਗਈ ਹੈ। ਤੁਹਾਡੀ ਸੇਵਾ 'ਚ ਪੇਸ਼ ਕਰਨਗੇ ਸਾਡੇ ਭਗਤ ਜੀ ਆ ਰਹੇ ਨੇ। ਸ਼ਿਵ ਭੋਲੇ ਸਾਂਗ ਬਾ ਗੌਰਜਾ।
ਹਾਂਜੀ, ਆ ਹੋ ਜਾਓ, ਪਾਸੇ ਨੂੰ ਹੋ ਜਾਓ, ਸ਼ਾਬਾਸ਼।
ਸ਼ਿਵ ਭੋਲੇਨਾਥ ਜੀ, ਭੋਲੇਨਾਥ ਜੀ, ਕਰਾਂ ਕੀ ਸਿਫਤ ਤੇਰੀ, ਤੇ ਉੱਚਾ ਸੁੱਚਾ ਹੈ ਜੱਗ ਤੇ ਨਾਮ ਤੇਰਾ।
ਭੋਲੇ ਨਾਥ ਜੀ, ਕਰਾਂ ਕੀ ਸਿਫਤ ਤੇਰੀ, ਜੱਗ ਤੇ ਉੱਚਾ ਸੁੱਚਾ ਹੈ ਦਰਬਾਰ ਤੇਰਾ।
ਸ਼ਿਵ ਭੋਲੇਨਾਥ ਜੀ, ਕਰਾਂ ਕੀ ਸਿਫਤ ਤੇਰੀ, ਉੱਚਾ ਸੁੱਚਾ ਹੈ ਜੱਗ ਤੇ ਨਾਮ ਤੇਰਾ। ਓ ਫੁੱਲ ਬਾਗਰਾ, ਫੁੱਲ ਬਾਗਰਾ ਓ ਤਰ ਜਾਂਦੇ ਨੇ, ਜਪ ਕਰਦੇ ਜੋ ਸੁਬਹ ਸ਼ਾਮ ਤੇਰਾ।
ਫੁੱਲ ਵਾਂਗ ਉਹ ਤਰ ਜਾਂਦੇ ਨੇ,
ਆ
ਫੁੱਲ ਵਾਂਗ ਉਹ ਤਰ ਜਾਂਦੇ ਨੇ, ਨਾਮ ਜਪਦੇ ਨੇ ਸੁਬਹ ਸ਼ਾਮ ਦੇ।
ਬੋਲੇ ਮਹਾਦੇਵ ਸਦਾ ਸ਼ਿਵ ਬੋਲੇ ਮਹਾਦੇਵਾ,
ਬੋਲੇ ਮਹਾਦੇਵ ਸਦਾ ਸ਼ਿਵ ਬੋਲੇ ਮਹਾਦੇਵਾ,
ਓ ਬੋਲੇ ਮਹਾਦੇਵ ਸਦਾ ਸ਼ਿਵ ਬੋਲੇ ਮਹਾਦੇਵਾ,
ਦੇਵ ਸਦਾ ਸ਼ਿਵ ਭੋਲੇ ਮਹਾਦੇਵਾ,
ਓ ਬੋਲੇ ਮਹਾਦੇਵਾ,
ਬੋਲੇ ਮਹਾਦੇਵਾ।
ਓ ਬੋਲੇ ਮਹਾਦੇਵ।